ਮੈਂ ਤੁਹਾਡਾ ਆਪਣਾ ਦੋਸਤ ਜੀਤ ਸ਼ਰਮਾ, ਡੀ ਡੀ ਐਸ ਨਿਊਜ਼ ਤੋਂ। ਤੇ ਅੱਜ ਦਾ ਸਾਡੀ ਪੂਰੀ ਟੀਮ ਔਰ ਇੱਕ ਬਹੁਤ ਅੱਛਾ ਗੀਤ ਦਿਓਲ ਸਟੂਡੀਓ ਤੇ ਹੋਇਆ ਤੇ ਉਹਦੇ ਮਿਊਜ਼ਿਕਕਾਰ ਸ਼ਰਮਾ ਜੀ, ਔਰ ਅਸੀਂ ਆਪਣੀ ਬੇਟੀ ਨਾਲ ਗੱਲ ਕਰਨਾ ਚਾਹੁੰਦੇ ਹਾਂ ਜਿਹਨੇ ਇਹ Song ਕੀਤਾ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਅੱਜ ਕੀਰਤ ਸਾਡੀ ਬੇਟੀ ਨੇ ਇੱਕ ਬਹੁਤ ਖੂਬਸੂਰਤ ਗੀਤ ਕੱਢਿਆ, ਉਹਦੇ ਵਿੱਚ ਪੂਰੀ ਦੀ ਪੂਰੀ ਟੀਮ ਜਿਨ੍ਹਾਂ ਨੇ ਗੀਤ ਸੰਗੀਤ ਦਾ ਸਾਰਾ ਸ- ਕੰਮ ਕੀਤਾ। ਤੇ ਮੈਂ ਤੁਹਾਨੂੰ ਅੱਜ ਆਪਣੀ ਬੇਟੀ ਨਾਲ ਮਿਲਾਨਾ। ਤੁਹਾਡਾ ਸ਼ੁਭ ਨਾਮ? ਸੀਰਤ। ਸੀਰਤ ਬਹੁਤ ਛੋਟੀ ਸੀ ਜਦੋਂ ਮੈਨੂੰ ਇਹ ਮਿਲੀ। ਕਹਿਣਾ ਚਾਹਾਂਗੇ ਕਿ ਆਪਣੇ ਗੀਤ ਦੇ ਦੋ ਬੋਲ ਸਾਨੂੰ ਸੁਣਾਵੇ, ਔਰ ਮੈਨੂੰ ਲੱਗਦਾ ਬੇਟੀ ਸਾਡੀ ਬਹੁਤ ਅੱਛਾ ਔਰ ਬਹੁਤ ਵਧੀਆ ਸਾਨੂੰ ਇਹਦਾ ਦੱਸੇਗੀ ਸੰਗੀਤ।
ਨਾ ਮੈਂ ਬਾਬਲਾ ਸੱਸੀ ਬਣਨਾ, ਨਾ ਮੈਂ ਬਣਨਾ ਹੀ, ਪਰਦਿਆਂ ਦੀ ਮੈਂ ਰਾਣੀ ਬਣੂੰਗੀ, ਕੱਜ ਕੇ ਸਿਰ ਸਰੀਰ, ਤੇਰੀ ਪੱਗ ਨੂੰ ਸਹੀ ਸਲਾਮਤ ਰੱਖ ਕੇ, ਪੱਗ ਨੂੰ ਸਹੀ ਸਲਾਮਤ ਰੱਖ ਕੇ ਫੇਰ ਚੜਾਂਗੀ ਡੋਲੀ। ਤੇਰੀ ਸ਼ਾਨ ਮੁਹੱਬਤ ਤਗਮਿਆਂ ਦੇ ਨਾਲ ਭਰ ਕੇ ਜਾਊਂਗੀ ਝੋਲੀ, ਸ਼ਾਨ ਮੁਹੱਬਤ ਤਗਮਿਆਂ ਦੇ ਨਾਲ ਭਰ ਕੇ ਜਾਊਂਗੀ ਝੋਲੀ।
ਤੇ ਦੇਖੋ ਕਿਸ ਤਰ੍ਹਾਂ ਮਤਲਬ ਇੱਕ ਬੱਚੇ ਨੇ ਇੱਕ ਅੱਛੀ ਚੀਜ਼ ਸਾਨੂੰ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਹੁਣ ਇਹਦੇ ਨਾਲ ਹੀ ਮੈਂ ਚਾਹੂੰਗਾ ਕਿ ਕੋਈ ਹੋਰ ਵੀ ਗੀਤ ਜਾਂ ਤੁਹਾਡੇ ਕੋਈ ਅੱਛੇ ਸਿੰਗਰ ਜਾਂ ਤੁਹਾਡੇ ਦਿਲ ਦੀ ਕੋਈ ਆਵਾਜ਼ ਹੈ ਤੇ ਤੁਸੀਂ ਉਹ ਵੀ ਜ਼ਰੂਰ ਸੁਣਾਓ।
ਕਦੀ ਤਾਂ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ, ਤੂੰ ਆਜਾ ਦਿਲ ਜਾਨੀਆਂ ਵੇ ਕਰ ਮਿਹਰਬਾਨੀਆਂ, ਤੂੰ ਆਜਾ ਦਿਲ ਜਾਨੀਆਂ ਵੇ ਕਰ ਮਿਹਰਬਾਨੀਆਂ, ਨਾ ਦੁੱਖਾਂ ਨਾਲ ਤੋਲ ਵੇ, ਨਾ ਜਿੰਦ ਸਾਡੀ ਰੋਲ ਵੇ।
ਬਹੁਤ ਹੀ ਅੱਛਾ, ਕੀਰਤ ਬਹੁਤ ਦਿਲੋਂ ਗਾਉਂਦੀ ਆ ਤੇ ਇਹਦਾ ਸਫ਼ਰ ਬਹੁਤ ਹੀ ਸ਼ਾਨਦਾਰ, ਬਹੁਤ ਵ- ਵਧੀਆ ਸਫ਼ਰ ਚੱਲਦਾ ਆ ਰਿਹਾ, ਕਿਉਂਕਿ ਇਹਨੇ ਕਾਫੀ ਪ੍ਰੋਗਰਾਮ ਦੇ ਵਿੱਚ ਵੀ ਆਈ ਸੀ, ਬਹੁਤ ਕੁਝ ਕੀਤਾ ਔਰ ਇਹਦੀ ਆਵਾਜ਼ ਵੀ ਬੜੀ ਖੂਬਸੂਰਤ ਹੈ ਤੇ ਇਹਨੇ ਸੱਭਿਆਚਾਰ ਗੀਤ ਗਾਇਆ ਔਰ ਬਹੁਤ ਸਾਡੀ ਅੱਛੀ ਟੀਮ ਆ ਜਿਹਨੇ ਇਹ ਸੱਭਿਆਚਾਰ ਗੀਤ ਲਿਖਿਆ ਵੀ ਔਰ ਉਹਨੂੰ ਸੰਗੀਤ ਦਿੱਤਾ, ਬਹੁਤ ਕੁਝ ਕੀਤਾ। ਤੇ ਇਹ ਬੇਟਾ, ਕਿੱਦਾਂ ਤੁਹਾਡਾ ਇਹ ਸਫ਼ਰ ਸ਼ੁਰੂ ਹੋਇਆ?
ਮੈਂ ਜਦ ਛੋਟੀ ਸੀ ਉਦੋਂ ਤੋਂ ਹੀ ਮੈਨੂੰ ਸਿੰਗਿੰਗ ਕਰਨ ਦਾ ਬਹੁਤ ਸ਼ੌਂਕ ਸੀ। ਜਦ ਮੈਂ ਚਾਰ ਸਾਲ ਦੀ ਸੀ ਉਦੋਂ ਹੀ ਮੈਂ ਗਾਣਾ ਸ਼ੁਰੂ ਕਰਤਾ ਸੀ। ਮੈਂ ਕਿਹਾ ਮੈਨੂੰ ਸਿੰਗਰ ਹੀ ਬਣਨਾ ਮੈਂ ਅੱਗੇ ਜਾ ਕੇ। ਤਾਂ ਹੁਣ ਵੀ ਮੈਂ ਅੱਗੇ ਪੜ੍ਹਾਈ ਮਿਊਜ਼ਿਕ ਦੀ ਕਰਨੀ ਹੈ ਸਾਰੀ, ਕਿਉਂਕਿ ਸ਼ੌਂਕ ਹੈ ਅਤੇ ਅੱਗੇ ਬਣਨਾ, ਕੋਸ਼ਿਸ਼ ਕਰਾਂਗੇ ਬਣਨ ਦੀ, ਬਾਕੀ ਰੱਬ ਰੱਖਾ।
ਹਾਂ ਬੇਟਾ, ਬਹੁਤ ਅੱਛਾ ਤੁਸੀਂ ਸਿੰਗਿੰਗ ਨੂੰ ਚੁਣਿਆ, ਕਿਉਂਕਿ ਸੰਗੀਤ ਆ ਜਿਹੜਾ ਉਹ ਇੱਕ ਆਤਮਾ ਦੀ ਖੁਰਾਕ ਹੈਗੀ ਆ। ਲੇਕਿਨ ਅ, ਤੁਸੀਂ ਜਿਹੜਾ ਗੀਤ ਕੱਢਿਆ ਉਹਦੇ ਬਾਰੇ ਕੁਝ ਦੱਸੋ।
ਮੇਰਾ ਇਹ ਖਿਆਲ ਹੈ ਕਿ ਜਿਹੜਾ ਮੇਰਾ ਵਾਲਾ Song ਹੈ ਇਹ ਹਰ ਸਕੂਲ ਵਿੱਚ ਦਿਖਾਇਆ ਜਾਣਾ ਚਾਹੀਦਾ ਕਿ ਬੱਚਿਆਂ ਨੂੰ ਇੱਕ ਸਿੱਖ ਮਿਲੇ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਤੁਹਾਨੂੰ ਪਤਾ ਹੀ ਹੈ, ਤਾਂ ਇਹ ਸੁਣ ਕੇ ਉਹਨਾਂ ਨੂੰ ਮਤਲਬ ਅਹਿਸਾਸ ਹੋਵੇ ਕਿ ਹਾਂ ਕਿ ਅ ਪਹਿਲਾਂ ਜਿੱਦਾਂ ਸਮਾਂ ਸੀ ਉੱਦਾਂ ਹੀ ਹੁਣ ਚੱਲਣਾ ਚਾਹੀਦਾ ਹੈ।
ਬਹੁਤ ਅੱਛਾ ਕੀਰਤ ਨੇ ਕਿਹਾ ਕਿ ਜੋ ਪਹਿਲਾਂ ਸਮਾਂ ਸੀ, ਜੋ ਸੱਭਿਆਚਾਰ ਸੀ, ਲੋਕਾਂ ਦੀ ਸੋਚ ਸੀ, ਉਹਨੂੰ ਇੱਕ ਨਵੇਂ ਲੈਵਲ ਤੇ ਲੈ ਕੇ ਆਉਣਾ ਚਾਹੁੰਦੀ ਹੈ। ਇਹ ਕਹਿੰਦੀ ਹੈ ਕਿ ਇਹਦੇ ਕਹਿਣ ਦਾ ਅਰਥ ਇਹ ਹੈ ਕਿ ਵੀ ਅਸੀਂ ਅੱਗੇ ਵੀ ਵਧੀਏ ਔਰ ਅਸੀਂ ਆਪਣਾ ਸੱਭਿਆਚਾਰ ਵੀ ਨਾ ਭੁੱਲੀਏ। ਤੇ ਇਸ ਗੀਤ ਦੇ ਮਾਧਿਅਮ ਨਾਲ ਇਹਨੇ ਕਾਫੀ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਆਪਾਂ ਵੀ ਕਾਫੀ ਸਮੇਂ ਤੋਂ ਮਿਹਨਤ ਕਰ ਰਹੇ ਨੇ, ਮੋਢੇ ਨਾਲ ਮੋਢਾ ਲਾ ਕੇ ਤੁਰੇ ਹੋਏ ਨੇ, ਤੇ ਆਪਾਂ ਕੀਰਤ ਦੇ ਪਾਪਾ ਨਾਲ ਵੀ ਦੋ ਸਵਾਲ ਕਰ।
ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਬਹੁਤ ਧੰਨਵਾਦੀ ਹਾਂ ਕਿ ਦਿਓਲ ਸਟੂਡੀਓ ਵਾਲਿਆਂ ਨੇ ਮੇਰੇ ਬੱਚੇ ਨੂੰ ਫਸਟ ਟਾਈਮ ਮੌਕਾ ਦਿੱਤਾ ਰਿਕਾਰਡਿੰਗ ਲਈ। ਜਿਹੜਾ ਇਹਨਾਂ ਨੇ Song ਤਿਆਰ ਕੀਤਾ, ਬਹੁਤ ਹੀ ਪਿਆਰਾ Song ਸੀ, ਟ੍ਰੈਡੀਸ਼ਨਲ Song ਸੀ, ਆਪਣੇ ਸੱਭਿਆਚਾਰ ਨੂੰ ਯਾਦ ਰੱਖਣ ਵਾਲੀ ਚੀਜ਼ ਹੈ, ਕਿਉਂਕਿ ਅੱਜ ਦੀ ਨਿਊ ਜਨਰੇਸ਼ਨ ਆਪਣੇ ਸੱਭਿਆਚਾਰ ਨੂੰ ਭੁੱਲ ਰਹੀ ਹੈ ਅਤੇ I think ਇਸ ਤਰ੍ਹਾਂ ਦੇ ਗਾਣੇ ਹੀ ਬਣਨੇ ਚਾਹੀਦੇ ਅਤੇ ਆਡੀਅੰਸ ਨੂੰ ਸੁਣਨੇ ਵੀ ਚਾਹੀਦੇ ਆ। ਮੈਂ ਬਹੁਤ ਦਿਲੋਂ ਧੰਨਵਾਦੀ ਹਾਂ ਕਿ ਇਹ ਜਿਹੜੇ ਬੋਲ ਲਿਖੇ ਗਏ ਆ, ਲਿਖਤ ਦਾ ਤਾਂ ਕੋਈ ਤੋੜ ਹੀ ਹੈ ਨਹੀਂ ਹੈ ਦਿਓਲ ਸਾਹਿਬ ਜੀ ਦਾ, ਅਤੇ ਧੰਨਵਾਦੀ ਹਾਂ ਜੋ ਇਹਨਾਂ ਨੇ ਇੰਨਾ ਵਧੀਆ Song ਤਿਆਰ ਕੀਤਾ ਅਤੇ ਬੱਚੀ ਨੇ ਗਾਇਆ। ਇਹਦਾ ਸ਼ੌਂਕ ਇਹੀ ਸੀ ਕਿ ਮੈਂ ਸਿੰਗਰ ਬਣਨਾ। ਸਾਡੇ ਖਾਨਦਾਨ ਦੇ ਵਿੱਚ ਤਾਂ ਕੋਈ ਇਸ ਲਾਈਨ ਦੇ ਵਿੱਚ ਹੈ ਨਹੀਂ ਸੀ, ਇਹਨੂੰ ਗੋਡ ਗਿਫਟ ਮਿਲਿਆ ਹੋਇਆ ਵਾ ਅਤੇ ਮੈਂ ਵੀ ਚਾਹੁੰਦਾ ਕਿ ਇਹ ਅੱਗੇ ਜਾਵੇ, ਆਪਣਾ ਇਹ ਪ੍ਰੋਫੈਸ਼ਨ ਚੂਜ਼ ਕਰੇ। ਇਹਨੇ ਸਟੱਡੀ ਵੀ ਆਪਣੀ ਮਿਊਜ਼ਿਕ ਦੀ ਹੀ ਕਰਨੀ ਹੈ।
ਤੇ ਇਹ ਸਕੂਲ ਦੇ ਵਿੱਚ ਵੀ ਗਾਉਂਦੀ ਹੈ?
ਜੀ ਬਿਲਕੁਲ, ਇਹਦੇ ਜਿਹੜਾ ਸਕੂਲ ਦੇ ਵਿੱਚ ਜੋ ਵੀ ਸਾਰੇ ਟੀਚਰ ਆ, ਫੁੱਲ ਸਪੋਰਟ ਕਰਦੇ ਆ। ਸਪੈਸ਼ਲੀ ਜੋ ਮਿਊਜ਼ਿਕ ਟੀਚਰ ਸ਼ਰੂਤੀ ਮੈਮ ਹੈ, ਉਹ ਚਾਹੁੰਦੇ ਆ ਕਿ ਇਹ ਬੱਚੀ ਅੱਗੇ ਜਾਵੇ ਅਤੇ ਅਸੀਂ ਵੀ ਮੇਰੇ ਫੁੱਲ ਫੈਮਿਲੀ ਨੂੰ ਸਪੋਰਟ ਕਰਦੀ ਆ ਅਤੇ ਬੱਚੀ ਨੂੰ ਅੱਗੇ ਅਸੀਂ ਪੂਰਾ ਜ਼ੋਰ ਲਗਾਵਾਂਗੇ ਕਿ ਅੱਗੇ ਜਾਵੇ।
ਤੇ ਤੁਸੀਂ ਇਹ ਇਹ ਮਤਲਬ ਸਿੰਗਿੰਗ ਦੇ ਵਿੱਚ ਬਚਪਨ ਤੋਂ ਹੀ ਚੱਲੇ ਆ ਰਹੇ ਹੋ, ਤੇ ਤੁਹਾਨੂੰ ਕਿੱਦਾਂ ਦਾ ਗਾਣਾ ਅੱਛਾ ਲੱਗਦਾ ਹੈ ਕਿ ਤੁਸੀਂ ਸੱਭਿਆਚਾਰ ਗਾ ਰਹੇ ਹੋ ਜਾਂ ਤੁਸੀਂ ਅ, ਬਾਣੀ ਨਾਲ ਜੁੜਦੇ ਹੋ, ਜਾਂ ਕਿਸ ਤਰ੍ਹਾਂ ਤੁਹਾਡਾ ਦਿਨ ਦੀ ਸ਼ੁਰੂਆਤ ਕਿੱਦਾਂ ਹੁੰਦੀ ਹੈ?
ਹਾਂਜੀ। ਮੈਂ ਜਿੱਦਾਂ ਮਤਲਬ ਆਪਣੇ ਮੇਰੇ ਰਾਧਾ ਸੁਆਮੀ ਹੈ ਨਾ ਸਤਸੰਗ ਘਰ, ਤਾਂ ਮੈਂ ਉਹਨਾਂ ਦੇ ਸ਼ਬਦ ਵੀ ਪੜ੍ਹਦੀ ਹਾਂ, ਮਤਲਬ ਬਾਣੀ ਨਾਲ ਵੀ ਜੁੜੀ ਹਾਂ, ਸੱਭਿਆਚਾਰ ਨਾਲ ਵੀ, ਅਤੇ ਸੂਫੀ ਗਾਣਾ ਮੈਨੂੰ ਜ਼ਿਆਦਾ ਪਸੰਦ ਹੈ। ਸੂਫੀ ਗਾਣਾ ਜਿੱਦਾਂ ਮਤਲਬ ਕਵਾਲੀ ਟਾਈਪ।
ਤੇ ਬਹੁਤ ਹੀ ਅੱਛਾ ਜੀ ਇਹਨੇ ਬੇਟੀ ਨੇ ਦੱਸਿਆ। ਤੇ ਹੁਣ ਮੈਂ ਤੁਹਾਨੂੰ ਇਹਦਾ ਜਿਹੜਾ ਮਿਊਜ਼ਿਕ ਦਿੱਤਾ ਹੈ, ਸ਼ਰਮਾ ਜੀ, ਰਕੇਸ਼
ਸਤਿ ਸ਼੍ਰੀ ਅਕਾਲ ਜੀ। ਮੈਂ ਰਕੇਸ਼ ਸ਼ਰਮਾ, ਡੀ ਡੀ ਐਸ ਨਿਊਜ਼ ਤੋਂ ਅਤੇ ਪੰਜਾਬ ਮੀਡੀਆ ਟਵੰਟੀ ਫੋਰ ਤੋਂ। ਇਹ ਜਿਹੜਾ ਸੀਰਤ ਦਾ ਗਾਣਾ ਕੱਢਿਆ ਸਾਡੇ ਮਲਕੀਤ ਦਿਓਲ ਜੀ, ਜੋ ਕਿ ਬਹੁਤ ਹੀ ਅੱਛੀ ਕਲਮ ਹੈ, ਬਹੁਤ ਹੀ ਅੱਛਾ ਗਾਣਾ ਲਿਖਦੇ ਨੇ, ਫਿਲਮਾਂ ਵੀ ਬਣਾਉਂਦੇ ਨੇ। ਪਹਿਲਾਂ ਨੰਨੀ ਸ਼ਾਹ, ਜਾਗੋ ਪੰਜਾਬ ਅਤੇ ਕੀਤੇ ਕਰਮ ਫਿਲਮ ਚੱਲ ਰਹੀ ਹੈ। ਟੀ ਸੀਰੀਜ਼ 'ਚ ਵੀ ਇਹ ਫਿਲਮਾਂ ਆਈਆਂ ਹੋਈਆਂ, ਦੂਰਦਰਸ਼ਨ 'ਤੇ ਵੀ ਤੁਸੀਂ ਰੋਜ਼ ਦੇਖਦੇ ਹੋ, ਪ੍ਰੋਗਰਾਮ ਚੱਲਦੇ ਨੇ ਮਲਕੀਤ ਦਿਓਲ ਜੀ ਦੇ। ਔਰ ਮਲਕੀਤ ਦਿਓਲ ਜੀ ਦਾ ਸਟੂਡੀਓ ਜਾਂ ਦਿਓਲ ਸਟੂਡੀਓ, ਦਿਓਲ ਮਿਊਜ਼ਿਕ ਕੰਪਨੀ ਦੇ ਵਿੱਚ ਇਹ ਗਾਣਾ ਰਿਲੀਜ਼ ਕੀਤਾ ਗਿਆ ਔਰ ਬਹੁਤ ਹੀ ਅੱਛਾ ਗਾਣਾ ਲਿਖਿਆ। ਔਰ ਮਿਊਜ਼ਿਕ ਕਰਨ ਦਾ ਮੈਨੂੰ ਅਤੇ ਅਜੇ, ਜੋ ਕਿ ਸਾਡਾ ਅਸਿਸਟੈਂਟ ਹੈ ਰੱਖਿਆ ਹੋਇਆ, ਦੋਨਾਂ ਨੇ ਰਲ ਕੇ ਇਸ ਗਾਣੇ ਦਾ ਤਰਜ਼ ਬਣਾਈ ਹੈ, ਕੰਪੋਜ਼ ਬਣਾਈ ਅਤੇ ਮਿਊਜ਼ਿਕ ਬਣਾਇਆ। ਮਿਊਜ਼ਿਕ ਵੀ ਬਹੁਤ ਸੋਹਣਾ ਬਣਿਆ। ਕਹਿੰਦੇ ਜੇ ਲਿਖਿਆ ਵਧੀਆ ਹੋਊਗਾ ਤਾਂ ਹੀ ਸ਼ੁਰੂਆਤ ਹੋਣੀ ਹੈ, ਕਿਉਂਕਿ ਨੀਂਹ ਪੱਥਰ ਜੋ ਹੁੰਦਾ ਉਹ ਰਾਈਟਰ ਦੇ ਹੱਥੋਂ ਹੁੰਦੀ ਹੈ। ਇਹ ਅੱਗੇ ਸਾਡੇ ਜੀ ਸ਼ਰਮਾ ਜੀ ਦੱਸਣਗੇ।
ਸ਼ਰਮਾ ਜੀ ਨੇ ਬਹੁਤ ਅੱਛਾ ਦੱਸਿਆ ਜੀ ਕਿ ਜੇ ਅਗਰ ਉਹਦੀ ਨੀਂਹ ਪੱਥਰ ਵਧੀਆ ਪਿਆ ਹੋਏਗਾ ਤੇ ਬਿਲਡਿੰਗ ਆਪੇ ਬਹੁਤ ਸ਼ਾਨਦਾਰ ਬਣੂਗੀ। ਤੇ ਹੁਣ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ, ਮੇਰੇ ਅੱਛੇ ਮਿੱਤਰ ਵੀ ਨੇ ਤੇ ਭਰਾ ਵੀ ਨੇ, ਤੇ ਇਹਨਾਂ ਨਾਲ ਮੇਰੀ ਜਦੋਂ ਜਿੰਨੀਆਂ ਵੀ ਮੁਲਾਕਾਤਾਂ ਹੋਈਆਂ ਬੜੀਆਂ ਟੌਪ ਦੀਆਂ ਹੋਈਆਂ, ਬੜੀਆਂ ਵਧੀਆ ਹੋਈਆਂ, ਕਿਉਂਕਿ ਇਹ ਸੰਗੀਤ ਨੂੰ ਦਿਲੋਂ ਪਿਆਰ ਕਰਦੇ ਨੇ, ਇੱਕ ਰੂਹ ਵਾਲੀ ਗੱਲ ਹੈਗੀ ਆ, ਕਿਉਂਕਿ ਇਹਨਾਂ ਨੇ ਨਵੇਂ ਬੰਦਿਆਂ ਨੂੰ ਬਹੁਤ ਚਾਂਸ ਦਿੱਤੇ ਆ। ਮੈਂ ਇਹਨਾਂ ਦੇ ਕਿੰਨੇ ਫੰਕਸ਼ਨਾਂ 'ਚ ਆਇਆ, ਹਰ ਫੰਕਸ਼ਨ 'ਚ ਇਹਨਾਂ ਨੇ ਉਹਨਾਂ ਨੂੰ ਪਹਿਲ ਦਾ ਆਧਾਰ ਦਿੱਤਾ। ਤੇ ਦਿਓਲ ਸਾਹਿਬ ਨਾਲ ਹੁਣ ਮੈਂ ਇਸ ਸੰਗੀਤ ਬਾਰੇ ਗੱਲ ਕਰਨਾ ਚਾਹੁੰਦਾ ਤੁਹਾਡੇ ਰੂਬਰੂ ਦਿਓਲ ਸਾਹਿਬ ਨਾਲ।
ਹਾਂਜੀ, ਮੇਰੇ ਵੱਲੋਂ ਜੀ ਤੁਹਾਡੇ ਡੀ ਡੀ ਐਸ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਤੁਸੀਂ ਸਾਨੂੰ ਮਾਣ ਬਖਸ਼ਿਆ ਅਤੇ ਬਹੁਤ ਬਹੁਤ ਸ਼ੁਕਰੀਆ ਜੀ। ਬਾਕੀ ਸਰੋਤਿਆਂ ਨੇ ਵੀ ਵਧੀਆ ਹੁੰਗਾਰਾ ਦਿੱਤਾ ਗੀਤ ਦਾ ਅਤੇ
ਤੇ ਦਿਓਲ ਸਾਹਿਬ, ਮੈਂ ਇੱਕ ਗੱਲ ਇਹ ਵੀ ਪੁੱਛਣਾ ਚਾਹੁੰਦਾ ਵੀ ਤੁਸੀਂ ਇਹ ਜਿਹੜਾ ਗੀਤ ਲਿਖਿਆ, ਇਹ ਕਿੱਦਾਂ ਮਤਲਬ ਤੁਹਾਡੇ ਮਨ 'ਚ ਵਿਚਾਰ ਆਇਆ ਕਿ ਇੱਦਾਂ ਦਾ ਗੀਤ ਇੱਕ ਸੱਭਿਆਚਾਰਕ ਚਾਹੀਦਾ, ਕਿਉਂਕਿ ਅੱਜ ਦੁਨੀਆ ਸਾਰੀ ਮਤਲਬ ਬਾਹਰ ਵੱਲ ਨੂੰ ਤੁਰੀ ਹੋਈ ਆ, ਮਤਲਬ ਉਹ ਇੱਦਾਂ ਦੇ ਮਿਊਜ਼ਿਕ ਨਾਲ ਗਾਣੇ ਟੱਪਣਾ, ਲੜਾਈਆਂ ਝਗੜੇ, ਤੇ ਤੁਸੀਂ ਸੱਭਿਆਚਾਰ ਵੱਲ ਤੁਰੇ ਹੋ, ਇਹਦਾ ਕਿੱਦਾਂ ਮਤਲਬ ਤੁਹਾਡੇ ਵਿਚਾਰ ਆਇਆ?
ਇਹਦਾ ਜੀ ਜਦੋਂ ਮੈਂ ਗੀਤ ਦੇਖਦਾ ਸੀ ਟੀ ਵੀ 'ਤੇ ਜਾਂ ਕਿਤੇ ਵੀ, ਇਹ ਸਿੰਗਰਾਂ ਨੇ ਨਾ ਆਸ਼ਕੀ ਆਸ਼ਕੀ ਦਾ ਅੱਡਾ ਬਣਾਇਆ ਸਾਡਾ ਜੀ ਸਕੂਲ ਨੂੰ ਵੀ। ਬਾਕੀ ਸਕੂਲ ਵਾਲਿਆਂ ਦੀ ਵੀ ਗਲਤੀ ਹੈ ਜਿਹੜੇ ਇਹਨਾਂ ਨੂੰ ਇਹੋ ਜਿਹੇ ਮੌਕੇ ਦਿੰਦੇ ਆ ਲੱਚਰ ਗੀਤ ਫਿਲਮਾਉਣ ਦੇ। ਮੇਰੇ ਮਨ 'ਚ ਰੜਕ ਸੀ ਵੀ ਕੋਈ ਇਹੋ ਜਿਹਾ ਗੀਤ ਪਾਈਏ ਜਿਹੜਾ ਸਕੂਲ ਵਾਲੇ ਬੱਚਿਆਂ ਨੂੰ ਸੇਧ ਮਿਲੇ। ਅਤੇ ਇਹ ਬੱਚੀ ਸਿਤਾਰੇ ਪੰਜਾਬ ਦਾ ਆਪਾਂ ਪ੍ਰੋਗਰਾਮ ਕਰਾਇਆ ਸੀ ਸੜਕ ਟੀਮ ਨੇ, ਉਦੋਂ ਇਹ ਸਿਲੈਕਟ ਕੀਤੀ ਸੀ ਦੋ ਸਾਲ ਪਹਿਲਾਂ, ਅਤੇ ਉਹ ਮੈਨੂੰ ਆਵਾਜ਼ ਚੰਗੀ ਲੱਗੀ। ਅਤੇ ਫਿਰ ਮੈਂ ਕਿਹਾ ਵੀ ਇਹਦੇ ਮਤਲਬ ਦਾ ਗੀਤ ਕੋਈ ਲਿਖੂੰਗਾ, ਫਿਰ ਆਪਾਂ ਇਹਨਾਂ ਨੂੰ ਬੁਲਾਵਾਂਗੇ। ਅਤੇ ਉਹ ਫਿਰ ਮਤਲਬ ਦਾ ਮੈਨੂੰ ਢੁੱਕਿਆ ਗੀਤ, ਫਿਰ ਮੈਂ ਸ਼ਰਮਾ ਜੀ ਨੂੰ ਕਿਹਾ, ਮੈਂ ਕਿਹਾ ਬੁਲਾਓ ਕੁੜੀ ਨੂੰ, ਅਤੇ ਉਹ ਚਲੋ ਜੀ ਬਹੁਤ ਵਧੀਆ ਹੁੰਗਾਰਾ ਮਿਲਿਆ। ਬਾਕੀ ਸਰੋਤੇ ਦੇਖੋ ਸੂਝਵਾਨ ਸਭ ਕੁਝ ਦੇਖਦੇ ਆ, ਕਈ ਕਹਿੰਦੇ ਵੀ ਇਹੋ ਜਿਹੇ ਇਹੋ ਜਿਹੇ ਗੀਤਾਂ ਦਾ ਜ਼ਮਾਨਾ ਨਹੀਂ, ਸੁਣਨ ਵਾਲੇ ਸਰੋਤੇ ਵਧੀਆ ਨੇ, ਗੀਤ ਵਧੀਆ ਹੋਊਗਾ ਸਾਰੇ ਸੁਣਦੇ ਵੀ ਆ, ਠੀਕ ਹੈ ਨਾ। ਸਾ ਇਹ ਨਹੀਂ ਹੁਣ ਲੱਚਰ ਜਿਹਾ ਆਪਾਂ ਊਂ ਪਰੋਸ ਕੇ ਦੇ ਦਾਂਗੇ, ਲੋਕਾਂ ਨੇ ਤਾਂ ਕਮੈਂਟ ਕਰਨੀ ਆ ਜਾਂ ਸ਼ੇਅਰ ਕਰਨਾ ਹੀ ਆ। ਅਤੇ ਚੰਗੀ ਚੀਜ਼ ਦਿਓ, ਚੰਗੀ ਚੀਜ਼ ਨੂੰ ਵੀ ਲੋਕ ਸ਼ੇਅਰ ਕਰਦੇ ਜੀ। ਹਾਂਜੀ,
ਸਾਹਿਬ ਨੇ ਬਹੁਤ ਅੱਛੀ ਗੱਲ ਦੱਸੀ। ਕਹਿਣ ਦਾ ਅਰਥ ਇਹ ਹੈ ਵੀ ਅਗਰ ਖੀਰ ਖਾਣ ਵਾਲਿਆਂ ਨੇ ਖੀਰ ਖਾਣੀ ਆ, ਲੱਸੀ ਪੀਣ ਵਾਲਿਆਂ ਨੇ ਲੱਸੀ ਪੀਣੀ ਆ, ਜਿਹੜੇ ਬੰਦੇ ਨਿਊਡਲ ਬਰਗਰ ਵਾਲੇ ਉਹਨਾਂ ਨੇ ਨਿਊਡਲ ਬਰਗਰ। ਕਹਿਣ ਦਾ ਅਰਥ ਇਹ ਆ ਕਿ ਜਿਹੜੇ ਬੰਦੇ ਮਤਲਬ ਅੱਛਾ ਸੁਣਨਾ ਚਾਹੁੰਦੇ ਆ, ਦਿਲੋਂ ਸੁਣਨਾ ਚਾਹੁੰਦੇ ਆ, ਉਹਨਾਂ ਵਾਸਤੇ ਸੱਭਿਆਚਾਰ ਗੀਤ ਵੀ ਆ। ਕਈ ਬੰਦੇ ਨਹੀਂ ਇਹਨੂੰ ਪਸੰਦ ਕਰਦੇ ਆ, ਲੇਕਿਨ ਫਿਰ ਵੀ ਮਤਲਬ ਸਾਡੇ ਜਿਹੜੀ ਇੱਕ ਸਮਾਜ ਦੀ ਨੀਂਹ ਪੱਥਰ ਆ, ਉਹ ਸੱਚ ਤੇ ਹੱਕ ਦੇ ਨਾਲ ਖੜੀ ਹੋਈ ਆ। ਤੇ ਇਹਦੇ ਨਾਲ ਹੀ ਮੈਂ ਤੁਹਾਡਾ ਆਪਣਾ ਦੋਸਤ ਜੀਤ ਸ਼ਰਮਾ, ਡੀ ਡੀ ਐਸ ਨਿਊਜ਼ ਤੋਂ, ਬੈਕ ਟੂ ਬੈਕ ਫੇਰ ਤੁਹਾਨੂੰ ਮਿਲਾਂਗੇ।